ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ। ਤੇ ਲਓ ਜੀ, ਸਵੇਰੇ ਸਵੇਰੇ ਆਪਾਂ ਨੇ ਪਾਤਾ ਇਹਨਾਂ ਨੂੰ ਦਾਣਾ। ਇਹ ਦਾਣਾ ਖਾ ਰਹੀ ਹੈ। ਇੱਧਰ ਇਹਨਾਂ ਨੂੰ ਹਰਾ ਪਾਇਆ ਤੀ, ਉਹ ਮੈਂਸ ਨੂੰ ਪਹਿਲਾਂ ਦਾਣਾ ਪਾਤਾ ਸੀਗਾ ਤੇ ਫਿਰ ਹੁਣ ਹਰਾ ਪਾਤਾ। ਇੱਧਰ ਹੋਏ ਖੜ੍ਹਿਆ ਦੇਖੋ। ਤੇ ਬਾਕੀ ਲਾਈਕ, ਫੋਲੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਰਾਤ ਇੱਧਰ ਬੰਨ੍ਹੀਆਂ ਹੋਈਆਂ ਤੀਆਂ। ਤੇ ਕਾਫੀ ਟਾਈਮਾਂ ਤੋਂ ਬਲੌਗ ਬਣਾਉਣ ਨੂੰ ਜੀ ਨਹੀਂ ਕਰ ਰਿਹਾ ਤੀ, ਅੱਜ ਬਣਾ ਦਈਏ ਮੈਂ ਕਿਹਾ। ਤੇ ਬਾਕੀ ਆਪਾਂ ਨੇ ਡੇਅਰੀ ਫਾਰਮ ਤੁਹਾਨੂੰ ਪਤਾ ਹੀ ਹੈ ਜਿਵੇਂ ਸ਼ੁਰੂ ਕਰਨਾ ਗਾ ਇੱਕ ਨਾ ਇੱਕ ਦਿਨ। ਤੇ ਬਾਕੀ ਆਹ ਦੇਖੋ, ਹਰਾ ਖਾਈ ਜਾਂਦੀ ਹੈ, ਦਾਣਾ ਖਾਂਦੀ ਨਹੀਂ ਆਪਦਾ। ਤੇ ਹੁਣ ਸਵੇਰ ਦਾ ਟਾਈਮ ਆ, ਹੁਣ ਹੀ ਇਹ ਗਾਹ ਬਹੁਤ ਪਾਉਂਦੀਆਂ ਨੇ, ਅੱਧੀਆਂ ਬਾਹਰ ਹੋਣ ਕਰਕੇ ਇਹਨਾਂ ਨੇ ਗਾਹ ਵੀ ਨਹੀਂ ਪਾਇਆ ਜ਼ਿਆਦੇ। ਤੇ ਕਬੂਤਰਾਂ ਦੀ ਵੀ ਆਪਾਂ ਤੁਹਾਨੂੰ ਦਵਾਂਗੇ ਅਪਡੇਟ, ਉਡਾਵਾਂਗੇ ਅੱਜ ਕਬੂਤਰ ਵੀ। ਕੱਲ੍ਹ ਵੀ ਉਡਾਏ ਤੀ ਵੈਸੇ ਤਾਂ, ਬਚੇ ਨੇ, ਬਚੇ ਸਿੱਧੇ ਕਰ ਲਈਏ ਘਰ ਕੰਨੀ ਨੂੰ, ਜਾਂ ਫਿਰ ਅੱਜ ਰੰਗ ਲਾਵਾਂਗੇ ਬਾਈ। ਕੀ ਕਰਦੇ ਆ, ਤੁਹਾਨੂੰ ਸਾਰੀ ਅਪਡੇਟ ਦਵਾਂਗੇ ਅੱਜ। ਤੇ ਬਲੌਗ ਦੇ ਨਾਲ ਬਣੇ ਰਿਹਾ ਕਰੋ ਆਪਣੇ ਨਾਲ। YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਬਾਈ ਬਣ ਕੇ ਯਾਰ ਸਪੋਰਟ ਕਰਿਆ ਕਰੋ। ਬਾਕੀ ਹੁਣ ਆਪਾਂ ਫਿਰ ਚੋਣੇ ਇਹਨਾਂ ਦੀਆਂ ਧਾਰਾਂ ਤੇ ਖਾ ਲੈਣ ਦਿਓ ਇਹਨਾਂ ਨੂੰ ਦਾਣਾ। ਨਹੀਂ, ਇਹਨੇ ਆਪਾਂ ਰੇਹੜੀ ਭਰ ਲਈ ਗੋਹੇ ਦੀ ਤੇ ਫਿਰ ਖੇਤ ਲੈ ਆ ਕੇ ਚੱਲਾਂਗੇ। ਲੋ ਜੀ, ਧਾਰਾਂ ਧੂਰਾਂ ਚੋ ਲੀਆਂ ਤੇ ਆਪਾਂ ਕੰਮ ਸਾਰਾ ਨਿਬੇੜ ਲਿਆ ਤੇ ਇੱਧਰ ਮੈਂਸ ਬੰਨ੍ਹਤੀ ਤੀ ਬਾਹਰੇ, ਮੱਝ ਪਾਣੀ ਪੀ ਜਾਂਦੀ ਆ। ਦੇਖੋ ਓਏ, ਕੱਚੇ 'ਚ ਬੰਨ੍ਹਤੀ ਤੀ ਤੇ ਕਬੂਤਰ ਵੀ ਖੋਲ੍ਹਤੇ ਤੀ, ਕਬੂਤਰ ਆ ਗਏ ਸਾਰੇ ਬਾਹਰੇ। ਦੇਖਦੇ ਆ ਬਾਈ, ਅੱਜ ਰੰਗ ਕਰਾਂਗੇ ਕਬੂਤਰਾਂ ਦੇ ਜਾਂ ਕੱਲ੍ਹ ਨੂੰ ਉਡਾਵਾਂਗੇ, ਜਾਂ ਫਿਰ ਅੱਜ ਰੰਗ ਕਰਦੇ ਨਹੀਂ ਹੈਗੇ, ਅੱਜ ਹੀ ਉਡਾਵਾਂਗੇ। ਚਾ ਕੀ ਮਾਹੌਲ ਆ, ਸਾਰੀ ਅਪਡੇਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਪੀ ਲਿਆ ਇਹਨੇ ਪਾਣੀ, ਹੁਣ ਉਹ ਮੈਂਸ ਮੂਹਰੇ ਧਰ ਦਈਏ। ਧਰਤਾ ਜੀ ਉਹਦੇ ਮੂਹਰੇ ਪਾਣੀ, ਉਹ ਵੀ ਪੀ ਜਾਂਦੀ ਆ। ਅੱਜ ਦੇਖਦੇ ਆ ਬਈ, ਲਾਲ ਰੰਗ ਪਿਆ ਯਾਰ ਆਹ ਡੱਬੇ ਜਿਹੇ ਬਚੇ ਤੇ ਦੇਖਦੇ ਆ, ਕਾਲੀਆਂ ਲਾਲ ਫੱਟੀਆਂ ਮਾਰਦੇ ਆ ਬਗਲਾਂ 'ਚ, ਖਿੱਚਵੀਆਂ ਬਗਲਾਂ ਕਰ ਦਾਂਗੇ। ਪਾਣੀ ਪੀ ਨਹੀਂ ਰਹੀ, ਡੋਲ੍ਹ ਨਾ ਦੇਣ। ਬਾਕੀ ਦੇ ਕਬੂਤਰ ਕਰਤੇ ਤੀ ਬੰਦ ਆਪਾਂ ਤੇ ਚਾਰ ਕਬੂਤਰ ਉਡਾ ਤੇ ਬਈ, ਇੱਕ ਮੋਜਾ ਤੇ ਬਾਕੀ ਤਿੰਨੇ ਬਚੇ। ਤੁਹਾਨੂੰ ਦਿਖਾ ਦਈਏ ਆਪਾਂ, ਉਰੇ ਕਿਤੇ ਫਿਰਦੇ ਹੋਣੇ। ਛਤਰੀ ਹਜੇ ਆਪਾਂ ਲਾਈ ਨਹੀਂ, ਛਤਰੀ ਬਾਅਦ ਚੋਂ ਲਾਵਾਂਗੇ ਬਈ।
ਬਾਕੀ ਆਪਣੇ ਸਿਖਰਾਂ ਤੇ ਲੱਗ ਗਏ ਆ।
ਲੋ ਜੀ, ਕੈਮਰੇ 'ਚ ਕੀ ਪਤਾ ਆਉਂਦੇ ਨੇ ਕਿ ਨਾ। ਆ ਰਹੇ ਨੇ ਜੀ ਚਾਰੇ, ਆ ਰਹੇ ਨੇ ਜੀ, ਕਰੋ ਚੈੱਕ।
ਐ ਚਾਰ ਉਡਾ ਤੇ।
ਚਾਰੇ ਆ ਫਿਰਦੇ ਨੇ।
ਲਓ ਜੀ, ਘਰੋਂ ਖੇਤ ਆ ਗਏ ਤੀ ਆਪਾਂ ਤੇ ਘਰੇ ਆਪਾਂ ਛਤਰੀ ਲਾਇਆ ਤੀ ਬਈ, ਕਬੂਤਰ ਉੱਡ ਰਹੇ ਨੇ। ਬਾਕੀ ਚਰੀ ਆਪਣੀ ਵੱਢੀ ਪਈ ਆ ਤੇ ਥੋੜ੍ਹੀ ਹੋਰ ਵੱਢਾਂਗੇ ਤੇ ਲੱਦ ਕੇ ਫਿਰ ਲੈ ਕੇ ਚੱਲਾਂਗੇ। ਗੋਹਾ ਗੋਹਾ ਲਾ ਲਈਏ, ਲੱਦ ਲਈਏ, ਫਿਰ ਮਿਲਦੇ ਆ ਤੁਹਾਨੂੰ ਘਰੇ ਆ ਕੇ, ਕਬੂਤਰ ਦਿਖਾਉਣੇ ਆ। ਲਓ ਜੀ, ਹਰੇ ਦੀ ਰੇਹੜੀ ਭਰ ਲਈ ਤੇ ਹੁਣ ਆਪਾਂ ਚੱਲੀਏ ਘਰੇ। ਘਰੇ ਆ ਕੇ ਤੁਹਾਨੂੰ ਦਵਾਂਗੇ ਕਬੂਤਰਾਂ ਦੀ ਅਪਡੇਟ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲੋ ਜੀ ਬਈ, ਖੇਤੋਂ ਆ ਗਏ ਤੀ, ਹਰਾ ਹੁਰਾ ਲੈ ਕੇ ਚੱਕ ਲਿਆਂਦਾ ਤੀ ਹਰਾ ਤੇ ਕਬੂਤਰ ਦਿਖਾ ਦਈਏ ਆਪਾਂ ਤੁਹਾਨੂੰ। ਕੋਠੇ ਤੇ ਆ ਗਏ ਤੀ, ਮੱਝਾਂ ਨੂੰ ਧੁੱਪ ਲਾ ਦਈਏ ਯਾਰ। ਕਬੂਤਰ ਦਿਖਾਈਏ ਆਪਾਂ ਤੁਹਾਨੂੰ ਕਿੱਧਰ ਫਿਰਦੇ ਨੇ। ਇੱਕ ਮਿੰਟ ਬਈ, ਮੈਂ ਦੇਖ ਲਾਂ ਮਾੜੇ ਜਿਹੇ। ਦੀਂਹਦੇ ਹੀ ਨਹੀਂ ਬਈ ਕੈਮਰੇ 'ਚ ਯਾਰ। ਉਡਾਏ ਤੀ ਬਈ ਆਪਾਂ 7:40 ਤੇ, ਤੇ ਅੱਜ ਦੇਖਦੇ ਆ ਕਿੰਨਾ ਟਾਈਮ ਕਰਦੇ ਨੇ। 7:39 ਤੇ ਉਡਾਏ ਤੀ। ਬਾਕੀ ਦੇਖਦੇ ਆ ਅੱਜ ਕੀ ਮਾਹੌਲ ਆ, ਕਿੰਨਾ ਕੁ ਟਾਈਮ ਕਰਦੇ ਨੇ। ਕੈਮਰੇ 'ਚ ਦੀਂਹਦੇ ਹੀ ਨਹੀਂ ਹੈਗੇ ਯਾਰ, ਉਹ ਪੱਧਰੇ ਹੀ ਉੱਡ ਰਹੇ ਨੇ। ਦੇਖਦੇ ਆ ਅੱਜ ਰੰਗ ਵੀ ਲਾਉਣੇ ਆਗੇ। ਲੋ ਜੀ, ਥੱਲੇ ਆ ਗਏ ਤੀ ਆਪਾਂ ਤੇ ਆ ਮੱਝ ਨੇ ਦੇਖ ਲਓ ਕੀ ਹਾਲ ਕਰ ਰੱਖਿਆ ਆਪਦਾ। ਇਹਨੂੰ ਐਂ ਵੀ ਇਹ ਅੰਦਰ ਬੰਨ੍ਹ ਦੇ। ਅੰਦਰ ਹਜੇ ਆਪਾਂ ਇਹਨੂੰ ਬੰਨ੍ਹਦੇ ਨਹੀਂ ਹੈਗੇ ਕਿਉਂਕਿ ਧੁੱਪ ਆ ਯਾਰ ਇੱਥੇ ਵੀ। ਬਾਕੀ ਤਾਂ ਸਾਰੇ ਡੰਗਰ ਬੈਠੇ ਨੇ ਪਸ਼ੂ, ਇਹਨੂੰ ਐਂ ਹੋ ਰਿਹਾ ਵੀ ਕਦੋਂ ਅੰਦਰ ਬੰਨ੍ਹੇ। ਨਹੀਂ ਦੇਖਦੇ ਆ, ਨਹੀਂ ਬੰਨ੍ਹ ਦਿੰਦੇ ਆਂਗੇ ਜਾਂ ਫਿਰ ਕੀ ਅਪਡੇਟ ਆ ਸਾਰੀ ਆਪਾਂ ਤੁਹਾਨੂੰ ਦਵਾਂਗੇ। ਬਾਕੀ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਇੰਸਟਾਗ੍ਰਾਮ ਤੇ ਲਈ ਵੀ ਰੀਲ ਚੱਕ ਲਈ ਇੱਕ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਦਾ ਵਲੌਗ ਆਪਾਂ ਦੁਪਹਿਰੇ ਤੋਂ ਹੀ ਦੁਪਹਿਰੇ ਸ਼ੁਰੂ ਕਰਿਆਗਾ। ਵੈਸੇ ਵਲੌਗ ਬਣਾਉਣ ਨੂੰ ਜੀ ਜਿਹਾ ਤਾਂ ਕਰਦਾ ਨਹੀਂ ਤੀ, ਚੱਲ ਫੇਰ ਵੀ ਮੈਂ ਦੇ ਦੀ ਅਪਡੇਟ। ਤੇ ਅੱਜ ਬਾਈ ਤਿੰਨ ਉਡਾਏ ਤੀਗੇ, ਇੱਕ ਤਾਂ ਆਹ ਬੱਚਾ ਤੇ ਇੱਕ ਦੋਵੇਂ ਰੱਤੇ ਬੱਚੇ ਯਾਰ, ਇੱਕ ਕਾਲਾ ਬੱਚਾ, ਠੀਕ ਹੈ ਨਾ। ਤੇ ਬਈ ਜਿਹੜਾ ਆਪਣਾ ਕਾਲਾ ਬੱਚਾ, ਇਹ ਛੋਟਾ 2.5 ਕੁ ਘੰਟੇ ਉੜਿਆ ਤੇ ਇਹ 4-4 ਘੰਟੇ ਉੜ ਕੇ ਆਏ ਤੀ। ਆਪਾਂ ਨੇ ਬੰਦ ਬੁੰਦ ਕਰਤੇ ਤੀ, ਵਲੌਗ ਬਣਾਉਣ ਨੂੰ ਜੀ ਨਹੀਂ ਕਰਿਆ। ਹੁਣ ਕੱਲ੍ਹ ਦਾ ਦਿਨ ਛੱਡ ਕੇ ਇਹਨਾਂ ਨੂੰ ਪਰਸੋਂ ਨੂੰ ਉਡਾਵਾਂਗੇ, ਘਰੇ ਸਿੱਧੇ ਕਰ ਲਈਏ। ਦੇਖਦੇ ਹਾਂ ਕੱਲ੍ਹ ਨੂੰ ਨਹੀਂ ਵਿਹੜੇ 'ਚ ਹੀ ਲਾਇਆ ਕਰਾਂਗੇ ਛਤਰੀ, ਵਿਹੜੇ 'ਚ ਹੀ ਤਾਰਿਆ ਕਰਾਂਗੇ। ਕਿਉਂ ਯਾਰ ਫਿਰ ਤਾਹਾਂ ਕੋਠੇ 'ਤੇ ਚੜ੍ਹ ਕੇ ਬੰਦ ਕਰਕੇ ਆਉਣੇ। ਚੱਲ ਕੋਈ ਨਹੀਂ। ਤੇ ਮੱਝਾਂ ਨੂੰ ਪਾਣੀ ਪਿਲਾਈ ਜਾਂਦੇ ਇੱਧਰ ਆਪਾਂ। ਪੀ ਰਹੀਆਂ ਨੇ ਦੇਖੋ।
ਇਹਨੂੰ ਦੂਜੀ ਨੂੰ ਵੀ ਪਿਲਾ ਦਈਏ ਪਾਣੀ। ਤੇ ਬੱਚੇ ਬੁੱਚੇ ਦੋਵੇਂ ਸੈੱਟ ਨੇ ਬਈ, ਤੁਹਾਨੂੰ ਪਤਾ ਹੀ ਹੈ। ਦੋ ਤਾਂ ਇੱਕ ਬੱਚਾ ਮਾਰ ਗਿਆ ਤੇ ਇੱਕ ਅੰਡਾ ਖਰਾਬ ਹੋ ਗਿਆ। ਬੱਚੇ ਦਿਖਾ ਦਈਏ ਤੁਹਾਨੂੰ, ਇੱਕ ਆ ਬੈਠਾ, ਇੱਕ ਉਹ 'ਚ ਬੈਠਾ ਤੇ ਇਹਦਾ ਇੱਕ ਅੰਡਾ ਖਰਾਬ ਹੋ ਗਿਆ। ਉਹਦੇ ਦੋਵੇਂ ਅੰਡੇ ਪਏ ਨੇ, ਹਜੇ ਕੱਢੇ ਨਹੀਂ ਬੱਚੇ। ਬਾਕੀ ਸਾਰੇ ਸਰ ਹੋ ਰਹੇ ਨੇ ਬਈ ਹੁਣ। ਕੋਈ ਨਹੀਂ, ਖਾ ਲੈਣ ਉਹਨਾਂ ਨੂੰ ਦਾਣਾ ਪਾਣੀ। ਆਹਾ ਹਾ, ਆਹਾ ਹਾ, ਆਹਾ ਹਾ, ਉੱਡ ਗਈ ਤੀ ਬਈ। ਤਾਂ ਬਈ ਇਹ ਸਾਰੇ ਸਰ ਹੋ ਰਹੇ ਨੇ, ਸਾਰੇ ਉੱਡ ਜਾਂਦੇ ਨੇ। ਤੇ ਮੱਛਰਦਾਨੀ ਕਰਕੇ ਆਪਾਂ ਨੂੰ ਉਹ ਹੋ ਰਿਹਾ। ਖਾਈ ਜਾਂਦੇ ਨੇ ਦਾਣੇ ਸਾਰੇ। ਇੱਧਰ ਖੜੀਆਂ ਨੇ ਇਹ ਸਾਰੀਆਂ। ਇਹਨਾਂ ਨੂੰ ਬਈ ਉੱਧਰ ਵੀ ਬੰਨਾਂਗੇ, ਉੱਧਰ ਬੰਨਾਂਗੇ ਇਹਨਾਂ ਨੂੰ ਆਥਣੇ, ਉੱਧਰ ਪਾਵਾਂਗੇ ਕੱਖ, ਉੱਧਰ ਨਵ੍ਹਾ ਕੇ ਲਿਆਵਾਂਗੇ। ਚੈੱਕ ਕਰ ਲਓ ਬਾਕੀ ਤੁਸੀਂ। ਸੰਨੀ ਫੇਰ ਪਾਵਾਂਗੇ, ਪਹਿਲਾਂ ਇਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਫਿਰ ਸੰਨੀ ਪਾਵਾਂਗੇ। ਇਹ ਤੋਂ ਬਾਅਦ ਚੋਂ ਫਿਰ 4 ਕੁ ਵਜੇ ਉੱਧਰ ਬੰਨਾਂਗੇ। ਬਾਕੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗਦੀ ਹੈ। ਇੱਧਰ ਕਬੂਤਰ ਦੇਖ ਲਓ ਤੁਸੀਂ। ਤੇ ਉਹ ਰੱਤਾ ਬੱਚਾ ਬਈ ਆਪਣੇ ਲਵੇ ਜਿਹੜਾ ਵੱਡਾ ਗੁੜਕਦਾ ਬਈ ਕਬੂਤਰ ਬਣ ਗਿਆ। ਬਈ ਮੱਝਾਂ ਨੂੰ ਪਾਤੀ ਆਪਾਂ ਸੰਨੀ ਤੇ ਕਬੂਤਰਾਂ ਨੇ ਵੀ ਦਾਣਾ ਪਾਣੀ ਖਾ ਲਿਆ। ਇਹਨਾਂ ਨੂੰ ਵੀ ਕਰੀਏ ਬੰਦ। ਤੇ ਮੱਝਾਂ ਖਾਈ ਜਾਂਦੀਆਂ ਨੇ ਸੰਨੀ, ਤੇ ਆਪਾਂ ਇਹਨਾਂ ਨੂੰ ਵੀ ਬੰਦ ਕਰ ਦਈਏ। ਦਾਣੇ ਦੂਣੇ ਖਾ ਲਏ ਇਹਨਾਂ ਨੇ, ਚੁਗ ਰਹੇ ਨੇ ਬਈ, ਜੋੜੀ ਚੁਗੀ ਜਾਂਦੀ ਹੈ ਬੱਚੇ ਨੂੰ ਦੇਣ ਖਾਤਰ। ਦੇਖ, ਮੈਨੂੰ ਤਾਂ ਐਂ ਤੀ ਵੀ ਸਾਰੇ ਦਾਣੇ ਚੁਗ ਜਾਣਗੇ। ਖੰਡਿਆ ਰੱਖੇ ਨੇ ਬਈ ਥੱਲੇ ਇਹਨਾਂ ਨੇ, ਥੱਲੇ ਖੰਡਿਆ ਤੇ ਤੀ ਮੈਂ ਵੀ ਕਦਾ ਕਦਾ ਸਾਰੇ ਦਾਣੇ ਚੁਗ ਲੈਣਗੇ, ਚੁਗੇ ਨਹੀਂ ਹੈਗੇ। ਇੱਕ ਬਈ ਆਪਾਂ ਉਹ ਵੱਡੇ ਬੱਚੇ ਨੂੰ ਜਿਹੜਾ ਕਬੂਤਰ ਬਣ ਰਿਹਾ, ਉਹਨੂੰ ਆਪਾਂ ਪਾਣੀ ਜ਼ਰੂਰ ਦਿੰਦੇ ਹੁੰਦੇ ਹਾਂ ਯਾਰ। ਪਾਣੀ ਤੇ ਮਤਲਬ ਮੂੰਹ ਜਿਹਾ ਲਵਾ ਦਿੰਦੇ ਹੈਗੇ, ਪਤਾ ਨਹੀਂ ਕੀ ਚੱਕਰ ਆ। ਉਹ ਪਾਣੀ ਪੀਂਦਾ, ਮਤਲਬ ਪੀਤਾ ਨਹੀਂ ਜਾਂਦਾ ਉਹਨੂੰ, ਡਰਦਾ ਹੈਗਾ ਉਹ ਇਹਦੇ ਚੋਂ ਪੀਣ ਚੋਂ, ਪੀਪੀ ਚੋਂ। ਬਾਕੀ ਦੂਜੇ ਸੈੱਟ ਬੈਠੇ ਨੇ। ਉਦੋਂ ਦੇ ਬਈ ਕਿਸੇ ਨੇ ਦਾਣੇ ਚੁਗੇ ਨਹੀਂ, ਹੁਣ ਇਹਨਾਂ ਦੀ ਚੁਗਣ ਦੀ ਅੱਗ ਲੱਗ ਰਹੀ ਹੈ। ਚੱਲ ਬੰਦ ਕਰੀਏ ਬਈ। ਲਓ ਜੀ, ਦਈਏ ਫਿਰ ਆਪਾਂ ਤੁਹਾਨੂੰ ਅਪਡੇਟ। ਤੇ ਬੱਚੇ ਆ ਗਏ ਆਪਣੇ ਨੀਵੇਂ ਬਈ, ਦਿਖਾ ਦਈਏ 1 ਮਿੰਟ ਤੁਹਾਨੂੰ ਆਪਾਂ। ਆਤਰੀ ਖੜੀ ਆ, ਕਿੱਧਰ ਆ ਗਏ? ਆ ਗਏ ਬਈ, ਦੇਖੋ ਬਾਕੀ ਜਦੋਂ ਬਹਿੰਦੇ ਨੇ ਫਿਰ ਦਿਖਾਵਾਂਗੇ ਤੁਹਾਨੂੰ। ਹਾਤਰੀ ਖੜੀ ਆ ਇੱਧਰ, ਇੱਧਰ ਬੈਠਾ। ਕਿਉਂ ਓਏ, ਕੱਲ੍ਹ ਕੈ ਭਜਾ ਤੇ? ਕੱਲ੍ਹ ਭੱਜ ਗਿਆ ਬਈ ਇਹਦਾ ਇੱਕ। ਇਹਦੇ ਲਵੇ ਤਾਂ ਬਈ ਲੱਠੀ ਨੇ ਸਾਰੇ, ਇੱਕ ਇਹਦੇ ਲਵੇ ਹੈਗਾ, ਉਹ ਆਪਾਂ ਲਿਆਵਾਂਗੇ। ਲਓ ਜੀ ਬਈ, ਜਮੀ ਨੀਵੇਂ ਨੀਵੇਂ ਆ ਗਏ ਬੈਠਣ ਦੇ। ਤੇ ਟਾਈਮ ਹੋ ਗਿਆ 10 ਵੱਜ ਕੇ 13 ਮਿੰਟ। ਬਈ ਆ ਗਏ ਸਾਰੇ ਬੈਠਣ ਨੂੰ। ਬੈਠਣ ਨੂੰ ਹਜੇ ਤਾਂ ਕਾਹਨੂੰ ਬਹਿੰਦੇ ਨੇ, ਹੁਣ ਨੀਵੇਂ ਆ ਗਏ। ਆ ਗਏ ਬਈ, ਸਾਰੇ ਨੀਵੇਂ ਆ ਗਏ। ਲੋ ਜੀ, ਇੱਕ ਬੱਚਾ ਆ ਕੇ ਬਹਿ ਗਿਆ ਵੱਡਾ, ਲਾਲ ਬਗਲ ਕਾਲਾ ਟੂਸਾ ਬਹਿ ਗਿਆ ਬੱਚਾ ਬਈ। ਇਹ ਬੈਠਾ ਆਪਣਾ 10:30 ਵਜੇ ਬਈ, 10:30 ਵਜੇ ਬਹਿ ਗਿਆ ਤੇ ਦੂਜੇ ਹਜੇ ਫਿਰਦੇ ਨੇ, ਉਹ ਵੀ ਨੀਵੇਂ ਫਿਰਦੇ ਨੇ ਬਈ। 10:30 ਵਜੇ ਬਹਿ ਗਿਆ ਇਹ ਤਾਂ। ਕੋਈ ਨਹੀਂ, ਦੂਜੇ ਦਿਖਾ ਦਾਂ ਬਈ ਮੈਂ ਤੁਹਾਨੂੰ, ਉਹ ਵੀ ਨੀਵੇਂ ਨੇ ਯਾਰ। ਹੁਣ ਛਤਰੀ ਤੇ ਦੇਖ ਕੇ ਕਬੂਤਰ ਨੂੰ ਉਹ ਵੀ ਬੈਠਣ ਨੂੰ ਕਹਿਣਗੇ ਕਰ ਰਹੇ ਨੇ। ਮੋਜਾ ਵੀ ਆਪਣਾ ਫਿਰਦਾ ਬਈ ਤੇ ਦੂਜੇ ਨਾਲ ਬੱਚੇ ਆ ਗਏ ਯਾਰ, ਬੈਠਣ ਨੂੰ ਕਹਿੰਦੇ ਨੇ ਵੀ। ਕੋਈ ਨਹੀਂ, ਕੀ ਅਪਡੇਟ ਦਵਾਂਗੇ ਸਾਰੀ। ਲਓ ਜੀ ਬਈ, ਮੋਜਾ ਵੀ ਆ ਕੇ ਬਹਿ ਗਿਆ। ਰਹਿ ਗਏ ਇਕੱਲੇ ਦੋਵੇਂ ਬੱਚੇ, ਇਹਨਾਂ ਨੂੰ ਬੰਦ ਕਰੀਏ, ਫਿਰ ਉਹਨਾਂ ਦਾ ਬੱਚਿਆਂ ਦਾ ਦੇਖੀਏ ਕੀ ਰਿਜ਼ਲਟ ਆ। ਬੰਦ ਕਰਦਾ ਮੈਂ ਇਹਨਾਂ ਨੂੰ। ਬਈ ਆਪਣਾ ਬੈਠਾ 11:56 ਤੇ ਬਾਕੀ ਬੱਚੇ ਯਾਰ ਆ ਵੀ ਨੀਵੇਂ ਜਾ ਰਹੇ ਨੇ। ਕੀ ਕਰਦਾ ਵੀ ਬਿਠਾ ਲੈ ਇਹਨਾਂ ਨੂੰ ਤੇ ਕੀ ਕਰਦਾ ਵੀ ਉਡੀ ਜਾਣ ਦੇ। ਬਾਕੀ ਦੇਖਦੇ ਆ ਕੀ ਅਪਡੇਟ ਆ। ਜੇ ਤਾਂ ਤਾਹਾਂ ਨੂੰ ਲੰਘ ਗਏ ਫਿਰ ਤਾਂ ਨਹੀਂ ਬਿਠਾਉਂਦੇ, ਫਿਰ ਤਾਂ ਇਹਨਾਂ ਨੂੰ ਕਰਦੇ ਆ ਬੰਦ। ਹੋ ਰਹੇ ਨੇ ਹੌਲੀ ਹੌਲੀ ਤਾਂ ਨਹੀਂ, ਜੇ ਮਾੜੀ ਜਿਹੀ ਛਤਰੀ ਲਿਆਉਣ ਲੱਗ ਗਏ ਉਦੋਂ ਆ ਜਾਣਗੇ। ਪਰ ਹੁਣ ਆਪਾਂ ਦੇਖਦੇ ਇਹਨਾਂ ਨੂੰ ਉੱਡਣ ਦੋ, ਕੋਈ ਨਾ ਖੋਲਣ ਦੋ, ਇਹਨਾਂ ਨੂੰ ਕਰੀਏ ਬੰਦ। ਲਓ ਜੀ, ਦੂਜੇ ਬੱਚੇ ਵੀ ਆਪਣੇ ਬਹਿ ਗਏ 11 ਵੱਜ ਕੇ 16 ਮਿੰਟਾਂ ਦੇ। ਬਾਕੀ ਪੂਰਾ ਜ਼ੋਰ ਮਾਰ ਕੇ ਬੈਠੇ ਨੇ, ਪੱਲੇ ਸਿੱਟ ਗਏ ਨੇ ਬਈ। ਜੀ ਬਈ, ਬੱਚੇ ਵਾੜ ਲਏ ਆਪਾਂ ਨੇ ਖੁੱਡੇ 'ਚ ਤੇ ਪੂਰਾ ਜ਼ੋਰ ਲਾ ਕੇ ਆਏ ਨੇ ਚੋਬਰ। ਇੱਕ ਤਾਂ ਉਹ ਵਗ ਗਿਆ ਜਾਣ ਸਰ ਤਾਂ ਹਾਂ। ਬਾਕੀ ਬੱਚੇ ਵਾੜ ਲਏ, ਕੋਈ ਨਾ ਇਹਦਾ ਉੱਧਰੋਂ ਕਰਦੇ ਆ, ਇਹਨਾਂ ਦਾ ਦਾਣਾ ਪਾਣੀ ਦਾ ਉੱਧਰ ਸਾਂਭਣ ਦਾ ਸਿਸਟਮ ਉੱਧਰ ਕਰਦੇ ਆ ਤੇ ਵਿਹੜੇ 'ਚ ਕਰਿਆ ਕਰਾਂਗੇ। ਟਾਂਗੀ ਵੀ ਦੇਖਦੇ ਆ। ਆ ਰਿਹਾ ਬੱਚਾ ਪਾਣੀ ਨੂੰ। ਬਈ ਆਹ ਅੰਡੇ ਯਾਰ ਮੈਨੂੰ ਲੱਗਦਾ ਖਰਾਬ ਹੋ ਗਏ ਬਈ। ਇੱਕ ਤਾਂ ਯਾਰ ਫੁੱਟਿਆ ਜਿਹਾ ਪਿਆ, ਪਤਾ ਨਹੀਂ ਕੀ ਚੱਕਰ ਆ, ਖਰਾਬ ਹੋ ਗਏ ਮੈਨੂੰ ਲੱਗਦਾ ਇਹਦੇ ਵੀ ਆਂਡੇ ਯਾਰ, ਕੋਈ ਬਚੇ ਹੋਏ ਨਹੀਂ ਰਹੇ ਤਿਆਰ। ਜ਼ੋਰ ਦੇਖੋ ਬਈ ਬੱਚੇ ਦਾ ਤੁਸੀਂ ਲਾਇਆ ਹੋਇਆ।
ਬਾਕੀ ਕੋਈ ਨਹੀਂ ਬਈ, ਉਧਰ ਸਾਂਭਿਆ ਕਰਾਂਗੇ ਇਹਨਾਂ ਨੂੰ। ਪਿਲਾ ਦਈਏ ਬਈ ਇਹਨਾਂ ਨੂੰ ਮਾੜਾ ਜਿਹਾ ਪਾਣੀ। ਯਾਰ ਤਾਂ ਵੱਡਾ ਬੱਚਾ ਤੇ ਤਾਂ ਯਾਰ ਝਾਕਦਾ ਵੀ ਨਹੀਂ ਪਾਣੀ ਕਨੀ। ਇਹਦਾ ਮੂੰਹ ਜਿਹਾ ਲਵਾਇਆ, ਜਮੀ ਨਹੀਂ ਪੀਤਾ ਮਾਂ ਦੇ ਪੁੱਤ ਨੇ। ਉਹਨੇ ਪੀ ਲਿਆ ਬਈ। ਚੱਲ ਕੋਈ ਨਹੀਂ, ਬਾਕੀ ਹੁਣ ਤਾਂ ਪੀ ਜਾਣਗੇ। ਪੀਊਗਾ ਬਈ, ਪੀਊਗਾ, ਆਪੇ ਪੀਣ ਦੋ। ਪੀ ਲਿਆ ਬਈ ਇਹਨੇ ਤਾਂ ਪਾਣੀ, ਉਹਨੂੰ ਦੂਜੇ ਨੂੰ ਵੀ ਪੀ ਲੈਣ ਦੋ। ਹੁਣ ਤਾਂ ਬਈ ਬਹੁਤ ਟਾਈਮ ਹੋ ਗਿਆ, ਪੀ ਲੈਣ ਦੋ ਇਹਨਾਂ ਨੂੰ ਪਾਣੀ, ਹੁਣ ਨਹੀਂ ਕੋਈ ਚੱਕਰ। ਪਾਣੀ ਘੱਟ ਤੀਗਾ ਬਈ ਇਹਦੇ ਵਿੱਚ, ਪਾਣੀ ਪਾ ਦਈਏ ਯਾਰ ਆਪਾਂ। ਪਾਣੀ ਪੀਣਗੇ ਸਾਰੇ ਕਬੂਤਰ ਪੀਣਗੇ ਪਾਣੀ, ਗਰਮੀ ਬਹੁਤ। ਪਾਣੀ ਪਾ ਦਈਏ, ਬਾਹਰ ਵੀ ਨਾ ਆ ਜਾਣ, ਬਾਹਰ ਬਹੁਤ ਛੇਤੀ ਆਉਂਦੇ ਨੇ। ਛਤਰੀ ਟਾਂਗਾ ਵੀ ਬਈ ਸਿੱਟਿਆ ਪਿਆ। ਪਾਣੀ ਪਾਵਾਂ ਯਾਰ ਮੈਂ ਪਹਿਲਾਂ। ਲੋ ਜੀ ਬਈ, ਮਾੜਾ ਜਿਹਾ ਗੇਟ ਖੁੱਲ੍ਹਾ ਰਹਿ ਗਿਆ, ਝਰਕਦੇ ਨੇ ਸਾਰੇ, ਬਾਹਰ ਹੀ ਆ ਗਏ। ਨਾ ਡਰ ਵੀ ਲੱਗਦਾ ਬਈ, ਸਾਰੇ ਹੀ ਸਰ ਹੋ ਰਹੇ ਨੇ ਇਹ, ਸਾਰੇ ਵੱਡੇ ਕਬੂਤਰ ਸਰ ਨੇ। ਚਲੋ ਖੁੱਡੇ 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 ਖੁੱਡੇ, ਓਏ ਖੁੱਡੇ ਚ ਵਗ ਜੋ ਤਾਂ। ਓਏ ਬਈ, ਇੱਕ ਵੱਡਾ ਕਬੂਤਰ ਉੜ ਗਿਆ, ਇੱਥੇ ਬੈਠਾ ਇਹਨਾਂ ਦਾ ਘਰ ਅੰਦਰ ਹੀ ਆ। ਚੱਲ ਹੁਣ ਆਊਗਾ ਥੱਲੇ, ਜੇ ਕਬੂਤਰ ਨਿਕਲਣਗੇ ਬਾਹਰ। ਇਹਦਾ ਯਾਰ ਇਹਨਾਂ ਦਾ ਕਰਾਂ ਮੈਂ ਕਾਟ ਦੁਬਾਰੋਂ ਨਾ, ਜਾਣੇ ਇੱਧਰ ਦੀ ਲਿਕੜ ਜਾਣ, ਇੱਧਰ ਆ ਜਾਣ ਜਾਂ ਉੱਡ ਜਾਣ। ਦੇਖਦਾ ਹੁਣ ਆਊਗਾ। ਆ ਜੇ ਥੱਲੇ ਯਾਰ, ਬੰਦ ਕਰੀਏ। ਦੇਖੀ ਬਈ ਕਿੱਧਰ ਤੱਕ ਆਉਂਦੇ ਨੇ। ਲੈ ਆਪੇ ਪੱਖੇ ਵੀ ਚੱਲ ਰਹੇ ਨੇ, ਪੱਖਿਆਂ 'ਚ ਨਾ ਵੱਜੇ, ਪਹਿਲਾਂ ਪੱਖੇ ਬੰਦ ਕਰ। ਹੁਣ ਜਿੰਨਾ ਟਾਈਮ ਆਉਂਦਾ ਨਹੀਂ, ਓਨਾ ਟਾਈਮ ਬੈਠਣਾ ਪਊ, ਦੇਖਣਾ ਪਊ। ਆ ਗਿਆ ਬਈ। ਚਲੋ ਖੁੱਡੇ, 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 ਖੁੱਡੇ। ਆਹ ਚਿੱਟੀਆਂ ਵਾਲਾ ਬਹੁਤ ਔਖਾ ਕਰਦਾ ਯਾਰ। ਖੁੱਡੇ, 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 ਖੁੱਡੇ। ਪਾਣੀ ਰੱਖ ਦਈਏ ਬਈ। ਇਹਨਾਂ ਨੂੰ ਕਰਾਂ ਯਾਰ ਮੈਂ ਦੁਬਾਰਾ ਕਾਟ, ਸਾਰੇ ਸਰ ਹੋ ਗਏ। ਹੁਣ ਪੀਣਗੇ ਪਾਣੀ। ਹੁਣ ਪੀ ਲੈਣ ਦਿਓ ਬਈ ਸਾਰਿਆਂ ਨੂੰ ਰੱਜ ਕੇ ਪਾਣੀ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫੇਰ ਜਦੋਂ ਦਾਣਾ ਪਾਣੀ ਪਾਵਾਂਗੇ। ਮੈਸਾਂ ਬੈਠੀਆਂ ਨੇ, ਸੰਨੀ ਪਾਵਾਂਗੇ ਜਦੋਂ ਪੱਖੇ ਬੰਦ ਕਰਤੇ ਆਪਾਂ, ਦੁਬਾਰਾ ਚਲਾਈਏ ਮੈਂ ਜਾ।
ਉਧਰੋਂ ਸਮਾਰਦੇ ਆਂ ਬਈ ਕੁੱਤੀ ਵਾਲਾ ਪਿੰਜਰਾ, ਉਹ 'ਚ ਦੇਖਦੇ ਆਂ, ਉਹ 'ਚ ਕਬੂਤਰ ਸਾਂਭ ਲਿਆ ਕਰਾਂਗੇ ਫਿਰ ਉੱਡ ਕੇ ਆਉਂਦਾ। ਲੋ ਜੀ ਬਈ, ਸੰਨੀ ਸੁੰਨੀ ਪਾਈ ਆਪਾਂ ਤੇ ਫੋਨ ਦੀ ਬੈਟਰੀ ਲੋ ਆ ਗਈ, ਤਾਂ ਕਰਕੇ ਵੀਡੀਓ ਸਾਫ਼ ਨਹੀਂ ਆ ਰਹੀ। ਤੇ ਆਪਾਂ ਸੰਨੀ ਸੁੰਨੀ ਪਾ ਦਈਏ, ਫੇਰ ਹੀ ਮਿਲਾਂਗੇ ਤੁਹਾਨੂੰ। ਦੇਖਦੇ ਆ ਨਮਾਉਣੇ ਨਹੀਂ ਤਾਂ। ਵੀਡੀਓ ਤਾਂ ਨਹੀਂ ਬਈ ਸਾਫ਼ ਆ ਰਹੀ, ਫੋਨ ਦੀ ਬੈਟਰੀ ਲੋ ਆ, ਫੋਨ ਚਾਰਜ ਲਾਵਾਂਗੇ ਆਪਾਂ, ਕਬੂਤਰ ਵੀ ਖੋਲਦੇ ਆ। ਲਓ ਜੀ ਬਈ, ਸੰਨੀ ਸੁੰਨੀ ਖਾ ਲਈ ਤੀ ਇਹਨਾਂ ਨੇ ਤੇ ਕੱਖ ਕੁੱਖ ਪਾਤੇ ਆਪਾਂ ਨੇ। ਤੇ ਟਾਈਮ ਹੋ ਗਿਆ, 5 ਵੱਜ ਰਹੇ ਨੇ। ਪਾਣੀ ਇਹਨਾਂ ਨੇ ਕਿਸੇ ਨੇ ਪੀਤਾ ਨਹੀਂ, ਦੁਬਾਰਾ ਪਿਲਾ ਦਾਂਗੇ। ਤੇ ਕੱਖ ਪਾਤੇ, ਇਹ ਬਾਅਦ ਚੋਂ ਤਾਂ ਬਸ ਇਹਨਾਂ ਨੂੰ ਚੋਵਾਂਗੇ। ਬਾਕੀ ਕਰੋ ਤੁਸੀਂ ਚੈੱਕ। ਤੇ ਕਬੂਤਰਾਂ ਦੇ ਬਈ ਖੰਭ ਕੱਢਤੇ ਆਪਾਂ ਸਾਰਿਆਂ ਦੇ। ਕਬੂਤਰ ਦਿਖਾ ਦਈਏ ਆਪਾਂ ਤੁਹਾਨੂੰ। ਕਬੂਤਰ ਯਾਰ ਸਰ ਹੋ ਰਹੇ ਤੀ, ਦੋ ਉੱਡ ਗਏ ਤੇ ਇੱਕ ਤਾਂ ਉਹ ਸਾਹਮਣੇ ਚਿੱਟਾ ਸਫੈਦ ਕਬੂਤਰ ਬੈਠਾ ਹੁੰਦਾ ਜਿਹੜਾ ਆਪਣਾ ਲਾਲ ਜੇ ਸਿਰਾਂ ਦਾ, ਲਾਲ ਜੇ ਸਿੰਬਾਂ ਦਾ, ਉਹ ਉੱਡ ਗਿਆ ਤੀ ਇੱਕ ਤਾਂ। ਤੇ ਇੱਕ ਉੱਡ ਗਈ ਤੀ ਕਾਲੀ ਚੀਨੀ ਕਬੂਤਰੀ। ਇਹਨਾਂ ਹੋਕਰ ਬਾਹਰ ਨਹੀਂ ਨਿਕਲੇ ਬਾਈ। ਮੈਂ ਝਾੜੂ ਤੀ ਮੇਰੇ ਲਵੇ, ਝਾੜੂ ਮਾਰ ਕੇ ਅੰਦਰ ਹੀ ਮੋੜ ਲਿਆ ਕਾਲੀ ਚੀਨੀ ਤਾਂ। ਉਹ ਤਾਂ ਗਈ ਆ ਜਿਹੜੀ ਲਿੱਕੜ ਗਈ ਤੀ ਬਈ, ਇਹ ਤਾਂ ਹੋ ਗਿਆ ਤੀ ਹੋਰੇ ਕੰਮ ਆ। ਤੇ ਉੱਡਦੇ ਤੀ ਬਈ। ਆਹ ਦੇਖੋ, ਕਰੋ ਚੈੱਕ ਬੱਚੇ, ਖੰਭ ਆਉਣ ਲੱਗ ਗਏ ਇਹਨਾਂ ਦੇ। ਇਹ ਆ ਬਈ ਚਿੱਟਾ ਸਫੈਦ ਆ, ਇੱਕ ਅੱਧਾ ਹੀ ਖੰਭ ਆ ਪੂੰਛ 'ਚ ਇਹਦੇ ਕਾਲਾ। ਤੇ ਆਹ ਡੱਬਾ ਬੱਚਾ ਆਪਣਾ, ਆਹ ਬੱਚਾ ਕਰੋ ਚੈੱਕ, ਲੱਤਾਂ ਵੀ ਕਾਲੀਆਂ ਨੇ ਬਈ ਇਹਦੀਆਂ, ਕਾਲਾ ਡੱਬਾ ਇਹ ਨਿਕਲੂ। ਇਹ ਮੇਰਾ ਖਿਆਲ ਆ ਬਈ ਕਬੂਤਰੀ ਆਹ ਕਬੂਤਰ ਨਾਲ ਉਹ ਕਬੂਤਰੀ ਦੇ ਬੱਚੇ ਨੇ ਇਹ। ਕਬੂਤਰੀ ਵੀ ਆਪਣੀ ਕਾਲੀ ਚੀਨੀ ਆ ਉਹ। ਤੇ ਬਾਕੀ ਤਾਂ ਬਈ ਓਕੇ ਰਿਪੋਰਟਾਂ ਨੇ। ਇਹਨਾਂ ਦੇ ਆਂਡੇ ਯਾਰ ਮੈਨੂੰ ਲੱਗਦਾ ਖਰਾਬ ਹੋ ਰਹੇ ਨੇ, ਇੰਨਾ ਟਾਈਮ ਹੋ ਗਿਆ ਹਜੇ ਤੱਕ ਬੱਚੇ ਨਹੀਂ ਲਿਕੜੇ ਯਾਰ, ਖਰਾਬ ਹੋ ਗਏ ਮੈਨੂੰ ਤਾਂ ਲੱਗਦਾ ਇਹਨਾਂ ਦੇ ਆਂਡੇ। ਇੱਕ ਆਂਡਾ ਤਾਂ ਫੁੱਟਿਆ ਹੀ ਪਿਆ, ਦਿਖਾਵਾਂ। ਆਹ ਦੇ ਬਈ, ਇਹਦਾ ਖਰਾਬ ਹੈ ਯਾਰ, ਫੁੱਟਿਆ ਜਿਹਾ ਪਿਆ। ਤਾਂ ਕੋਈ ਨਾ, ਚੱਕ ਦਈਏ ਜੇ ਇੱਕ ਸਹੀ ਆ। ਮੁਸਕ ਮਾਰ ਰਹੀ ਆ ਬਈ ਇਹ ਚ ਆਂਡੇ ਚੋਂ। ਆਹ ਕੋਕਰੋਚ ਕਿੱਧਰੋਂ ਬੈਠਾ, ਮੁਸਕ ਮਾਰ ਰਹੀ ਆ ਬਈ ਆਂਡੇ ਚੋਂ ਤਾਂ ਚੱਕ ਦਈਏ। ਬੱਚੇ ਆਪਣੇ ਲਵੇ ਐਤਕੀ ਇੱਕੇ ਜੋੜੀ ਦੇ ਨੇ ਯਾਰ, ਦੁਬਾਰੋਂ ਇਹਨਾਂ ਦੇ ਕਰਾਈਏ ਆਂਡੇ ਉਂਡੇ ਧਰਾਉਣ।
ਚਲ ਕੋਈ ਨਾ ਬਈ, ਫਿਰ ਮਿਲਦੇ ਆਂ। ਇੱਧਰੋਂ ਕਰੋ ਮੱਝਾਂ ਚੈੱਕ ਪੂਰਾ ਐਨ, ਇੱਥੋਂ ਵੀਡੀਓ ਸਿਰਾ ਬਣ ਰਹੀ ਹੈ ਜਮੀ। ਦੇਖੋ ਜੀ, ਇੱਧਰ ਆਪਣਾ ਰਿਸ਼ਤੇਦਾਰ ਆਇਆ ਹੋਇਆ ਕਬੂਤਰ ਦੇਖਣ। ਕਬੂਤਰਾਂ ਦਾ ਪੂਰਾ ਸ਼ੌਂਕ ਆ, ਜੋੜਾ ਇਹਦੇ ਲਈ ਵੀ ਆ ਤੇ ਪਹਿਲਾਂ ਵੀ ਇਹਦੇ ਰੱਖੇ ਹੋਏ ਸੀ। ਸੰਗਦਾ ਇਹ ਜੀ ਥੋੜਾ ਜਿਹਾ। ਬਾਕੀ ਕਹਿੰਦਾ ਤੇਰੇ ਕਬੂਤਰ ਦਿਖਾ, ਕਬੂਤਰ ਦਿਖਾਈਏ ਬਈ ਇਹਨੂੰ। ਕਬੂਤਰ ਦਿਖਾ ਦਈਏ ਇਹਨੂੰ। ਹੱਸੀ ਜਾਂਦਾ ਬਈ ਇੱਧਰ। ਲਓ ਜੀ, ਕਰੋ ਚੈੱਕ ਨਸਲਾਂ। ਆ ਰਿਹਾ, ਆ ਕੇ ਕਬੂਤਰ ਉਡਾ ਤੇ ਦੋ। ਮੋਜਾ ਤੇ ਵੱਡਾ ਰਤਾ ਉੱਚਾ। ਹਟ ਜਾ ਹੁਣ, ਬਹਿ ਜਾਣ ਦੇ, ਬੈਠਣਗੇ। ਸਵੇਰ ਦੇ ਉਡਾਏ ਤਾਂ ਹੈਗੇ ਸੀ, ਹੁਣ ਵਿਹੜੇ 'ਚ ਨਹੀਂ ਉਹਨਾਂ ਨੇ ਉਤਰਨਾ ਹੈਗਾ। ਚੁੱਪ ਜੇ ਵਿਹੜੇ 'ਚ ਬਹਿ ਜੂ, ਬਹਿ ਜਾਣ ਦੇ ਇਹਨੂੰ। ਉਡਾ ਤੇ ਬਈ ਹੁਣ ਇਹਨੇ, ਹੁਣ ਜੇ ਨਾ ਉਤਰਿਆ ਤਾਂ ਇਸੇ ਨੂੰ ਰੱਖਾਂਗੇ ਉਰੇ। ਇੱਧਰ ਕਬੂਤਰ।
ਗੁੱਤਨੀ ਚਟਕਾਰੀਆਂ ਮਾਰਦਾ।
ਆਲ ਜਾ ਰਹੇ ਨੇ ਹੁਣ ਤਾਂ ਨੂੰ ਬਈ, ਦਾਣਾ ਪਾਣੀ ਇਹਨਾਂ ਦਾ ਚੁਗਿਆ ਹੋਇਆ।